ਕੀ ਹੋ ਗਿਆ ਚਾਚਾ ਜੀ?
ਹੋਣਾ ਕੀ ਹੈ, ਤੈਨੂੰ ਨਹੀਂ ਪਤਾ ਹੈ ਤੈਨੂੰ ਦੇਖ ਕੇ ਕੀ ਹੁੰਦਾ ਹੈ?
ਚਾਚਾ, ਭਤੀਜੀ ਆ ਮੈਂ ਤੇਰੀ, ਸ਼ਰਮ ਕਰ ਮਾੜੀ ਮੋਟੀ।
ਹਾਏ, ਤੈਨੂੰ ਦੇਖ ਕੇ ਸ਼ਰਮ ਤਾਂ ਆਉਂਦੀ ਹੋਣੀ, ਨਹੀਂ ਮੈਨੂੰ ਧੱਕਾ ਵੀ ਕਰਨਾ। ਕੋਈ ਗੱਲ ਨਹੀਂ, ਆਏਗੀ ਤਾਂ ਵਾਪਸ ਆਊ।
ਚਾਚਾ, ਪਾਣੀ। ਚਾਚਾ ਜੀ, ਚਾਚਾ ਜੀ, ਪਾਣੀ ਪੀ ਲਓ।
ਪਾਣੀ ਦਾ ਪੁੱਤ ਓਏ, ਉਹ ਚਾਹ ਧਰ ਲੈਂਦਾ।
ਉਹ ਚਾਹ ਦਾ ਚਾਚਾ ਮੈਂ ਬਣਾ ਲੈਣੀ ਆ, ਮੈਂ ਤਾਂ ਹਜੇ 100 ਕੰਮ ਪਿਆ ਕਰਨ ਵਾਲਾ। ਮੈਨੂੰ ਐ ਸੀਗਾ ਕੱਲੀ ਜਾਣੀ ਤੇ ਸਾਰਾ ਕੰਮ ਆ, ਗੋਹਾ ਕੂੜਾ ਕਰਕੇ ਆਈ ਆ ਪਹਿਲਾਂ, ਰੋਟੀ ਬਣਾਉਣੀ ਆ ਹਜੇ ਮੈਂ।
ਉਹ ਰੋਟੀ ਤਾਂ ਬਣਾਉਣੀ ਹੈਗੀ, ਤੂੰ ਐ ਤਾਂ ਦੇਖ ਲੈ ਮੈਂ ਤੜਕੇ ਦਾ ਤੇਰੇ ਨਾਲ ਮੈਂ ਵੀ ਖੱਪ ਰਿਹਾਗਾ, ਮੈਂ ਵੀ ਚਾਹ ਪੀਣੀ ਹੈਗੀ, ਮੈਂ ਵੀ ਬੁੜਾ ਬੰਦਾ।
ਫਿਰ ਚਾਹ ਦਾ ਹਜੇ ਟਾਈਮ ਹੀ ਨਹੀਂ ਹੋਇਆ, ਰੋਟੀ ਦਾ ਟਾਈਮ ਆ ਹੁਣ। ਜੇ ਚਾਹ ਪੀ ਲਈ, ਰੋਟੀ ਕਦੋਂ ਖਾਓਗੇ ਫਿਰ?
ਚਲ ਮਰਜ਼ੀ ਹੈ ਭਾਈ ਤੇਰੀ। ਉਹ ਕਿੱਥੇ ਆਪਣਾ ਮੁੰਡਾ?
ਉਹ ਤੈਨੂੰ ਪਤਾ ਹੀ ਆ, ਜੇ ਵੀਰਾ ਵਿਆਹਿਆ ਹੋਵੇ ਤਾਂ ਤਾਂ ਵੀ ਸੁੱਖ ਹੋਵੇ ਘਰੇ, ਉਹਦਾ ਆਪ ਲੰਘ ਜਾਂਦਾ ਤੜਕੀ ਪਤਾ ਨਹੀਂ ਕਿਹੜੇ ਪਾਸੇ ਨੂੰ।
ਉਹ ਕੰਜ ਦੇ ਦੀ ਕਰੀ ਤੀ ਗੱਲ, ਹੁੰਦੇ ਹੀ ਨਹੀਂ, ਸਾਰਾ ਪਿੰਡ ਤੁਹਾਨੂੰ ਬੌਲਾ ਕਹਿੰਦਾ ਹੈਗਾ।
ਬੌਲਾ ਤਾਂ ਕਾਹਨੂੰ, ਆਉਂ ਕਰ ਰੱਖਿਆ ਗਾ।
ਹੋਰ ਚੱਲ ਮੇਰੀ ਗੱਲ ਸੁਣ ਲੈ ਹੁਣ, ਅੱਜ ਫਿਰ ਮੇਰੇ ਨਾਲ ਖੇਤ ਜਾਏ।
ਖੇਤ ਮੈਂ ਕੀ ਕਰਨਾ?
ਉਹ ਨਹੀਂ ਕਰਦਾ ਡੱਕਾ ਤੋੜਦਾ, ਖੇਤ ਜਾ ਕੇ ਆਪਾਂ ਮਾੜਾ ਮੋਟਾ ਕਣਕ ਦੇ ਆਂਡੇ ਹੀ ਵੱਢ ਲਾਂਗੇ ਆਲੇ ਨਾਲੋਂ।
ਚੱਲ ਕੋਈ ਨੀ, ਬਾਅਦ ਚੱਲੂੰਗੀ ਮੈਂ ਫਿਰ, ਕਿਹੜਾ ਕੰਮ ਨਿਬੇੜ ਲੈਣਾ।
ਕੰਮ ਤਾਂ ਨਿਬੇੜ ਲਈ, ਕੰਮ ਨੂੰ ਕੀ ਆਪਣੇ ਖਾਸਾ ਵੱਡਾ ਵਿਹੜਾ, ਦੋ ਤਾਂ ਸਵਾਤਾਂ ਨੇ, ਇੱਕ ਇੱਧਰਲੀ ਇੱਕ ਉੱਧਰਲੀ, ਦੋਏ ਸਾਫ਼ ਕਰਕੇ ਨਿਬੜ ਜੂ ਕੰਮ।
ਕੱਪੜੇ ਵੀ ਧੋਣ ਵਾਲੇ ਪਏ ਨੇ, ਲਾ ਲਾ ਸਿੱਟੀ ਜਾਂਦੇ ਹੁੰਦੇ ਆ।
ਮੈਂ ਤਾਂ ਆਹ ਦੇਖ ਲੈ 8 ਦਿਨ ਹੋ ਗਏ ਇਹੀ ਪਾ ਰੱਖਿਆ ਚੁੱਗਾ ਜਾ।
ਹੋਰ ਰੋਜ਼ ਬਦਲਦੇ ਆ। ਚੱਲ ਮੈਂ ਧੋ ਲਾਂ ਕੱਪੜੇ।
ਤੁਹਾਡੀ ਨਹੀਂ ਬਰੀਆਂ ਲੋਟ ਆਉਂਦੀਆਂ, ਪਤਾ ਨਹੀਂ ਕਿੱਥੇ ਮਰਿਆ ਤੜਕੇ ਦਾ ਨਿਕਲਿਆ ਹੋਇਆ। ਹੁਣ ਦੇ ਮੇਰੇ ਸਾਲੇ ਨੂੰ ਮੈਂ ਤੋੜੂ ਗਿੱਟੇ ਉਹਦੇ। ਪਾਣੀ ਮਰਿਆ ਮੱਥੇ ਤੇ। ਕੀ ਕਰਾਂ, ਦੁਖੀ ਕਰ ਰੱਖਿਆ ਮਾੜੀ ਲਾਤ ਨੇ। ਚਲ ਦੇਖਦਾ ਮੈਂ ਹੀ, ਮੈਂ ਸਾਮੂ ਸਦਾ ਜਾ ਕੇ ਦੇਖ ਆਉਣਾ। ਤਾਂ ਬੜਾ ਹੋ ਗਿਆ, ਹੱਡ ਲੈ ਲਏ ਹੁਣ ਤੱਕ ਸੋਨੇ ਸਾਰੇ ਮੇਰੇ। ਕੰਜ ਦਾ ਇੱਕ ਉਹ ਬੌਲਾ ਜਿਹਾ ਟੱਕਰ ਗਿਆ। ਚਲ ਓਏ ਅਮਲੀ ਭੈਣ ਦਾ ਕੁੜੀ ਤਾਂ ਨਹੀਂ ਹੈਗੀ, ਚਲੋ ਉਧਰ ਜਾ ਕੇ ਲਾ ਲਓ। ਪੂਰੇ ਲੜ ਪਏ ਕੰਜ ਦੇ।
ਬਾਈ ਵੀ ਨਾ ਹਜੇ ਤਾਈਂ ਘਰੇ ਨਹੀਂ ਵੜਿਆ ਹੈਗਾ, ਵੀ ਸਾਰਾ ਕੰਮ ਕਰਨ ਵਾਲਾ ਪਿਆ ਗਾ, ਮੈਂ ਕੱਲੀ ਨੂੰ ਸੁੱਖ ਕੇ ਦਿੱਤਾ। ਚਾਚਾ ਵੀ ਪਤਾ ਨਹੀਂ ਕਿੱਧਰ ਲੰਘ ਗਿਆ। ਹੁਣ ਕਿਹਦਾ ਆ ਗਿਆ? ਲੈ, ਇੱਕ ਇਹਨੇ ਤਪਾ ਲਈ। ਹੈਲੋ, ਹਾਂਜੀ। ਹਾਂ, ਕੁਛ ਨਹੀਂ ਕਰਨਾ, ਕਿਸੇ ਘਰ ਦੇ ਕੰਮ ਕਰੀ ਜਾਂਦੀ। ਨਾ ਬਸ, ਬਾਹਰੇ ਕਿੱਥੇ ਆਇਆ ਜਾਂਦਾ ਤੈਨੂੰ ਪਤਾ। ਚੱਲ ਕੋਈ ਨਹੀਂ, ਮੇਰਾ ਨਾ ਭਰਾ ਆਉਣ ਵਾਲਾ, ਤੈਨੂੰ ਕਰਦੀ ਆ। ਚੱਲ ਚੰਗਾ, ਮੈਂ ਲਾ।
ਕੀ ਕਰੀ ਜਾਂਦੇ ਭੈਣੇ?
ਕੁਛ ਨਹੀਂ, ਉਹ ਤਾਂ ਮੇਰੀ ਸਹੇਲੀ ਦਾ ਫੋਨ ਜਿਹਾ ਆ ਰਿਹਾ ਸੀਗਾ।
ਅੱਛਾ।
ਝਾੜੂ ਲਾਈ ਜਾਂਦੀ ਸੀ ਮੈਂ ਤਾਂ।
ਕਹਿੰਦੀ? ਸਹੇਲੀ ਕੀ ਕਹਿੰਦੀ?
ਉਹ ਤਾਂ ਕੁਛ ਨਹੀਂ, ਉਹ ਕਹਿੰਦੀ ਸੀ ਮਾੜਾ ਜਿਹਾ ਜਾ ਕੇ ਆਉਣਾ, ਕੱਪੜੇ ਲੀੜੇ ਜਿਹੇ ਲੈ ਕੇ ਆਉਣਾ ਉਹਨੇ, ਤਾਂ ਬੁਲਾਉਂਦੀ ਸੀ ਮੈਨੂੰ।
ਕੱਪੜੇ ਉਹਨੇ ਲੈ ਕੇ ਆਉਣੇ ਨੇ, ਤੂੰ ਹੀ ਜਾਏਂਗੀ?
ਲੈ ਫਿਰ ਹੁਣ ਨਾਲ ਜਾਊਂਗੀ ਮੈਂ ਉਹਦੇ। ਕਹਿੰਦੀ ਤੂੰ ਪਸੰਦ ਕਰ ਲਈ, ਕਹਿੰਦੀ ਤੇਰੀ ਪਸੰਦ ਸੋਹਣੀ ਹੈ।
ਹੋਰ ਹੋਰ, ਤੇਰੀ ਓ ਪਸੰਦ ਸੋਹਣੀ ਆ, ਉਹੀ ਨਾ ਫਿਰੀ ਜਾਇਆ ਕਰ। ਘਰੇ ਰਿਹਾ ਕਰ।
ਲੈ ਦੱਸ। ਆਪ ਤਾਂ ਜਿਵੇਂ ਉਹਦੇ ਘਰੇ ਖੜ ਦਾਂਗਾ।
ਮੈਂ ਤਾਂ ਮੁੰਡਾ, ਕੁੜੀਆਂ ਦਾ ਬਹੁਤ ਔਖਾ ਗਾ।
ਅੱਜ ਕੱਲ ਮੁੰਡੇ ਕੁੜੀ 'ਚ ਕੋਈ ਫਰਕ ਨਹੀਂ ਹੈਗਾ ਵੀਰੇ।
ਅੱਛਾ।
ਹਾਂ।
ਆਹੋ, ਫਿਰ ਸਾਰਾ ਦਿਨ ਬਾਹਰ ਹੀ ਫਿਰੀ ਜਾਇਆ ਕਰ।
ਕਿਉਂ ਬਾਹਰੇ ਕਿਉਂ ਫਿਰਾਂ? ਮੇਰਾ ਘਰ ਆ, ਮੈਂ ਘਰੇ ਰਹੂੰਗੀ। ਨਾਲੇ ਤੂੰ ਐ ਮੇਰੀ ਗੱਲ ਸੁਣ ਲੈ, ਘਰੇ ਖੜ ਜਾ, ਚਾਚਾ ਬੋਲਦਾ ਸੀਗਾ ਪਹਿਲਾਂ।
ਤੂੰ ਤਾਂ ਦੋਹਾਂ ਪਾਸੇ ਨੂੰ। ਹਾਂ। ਕੀ ਕਹਿੰਦੀ?
ਕਹਿੰਦਾ ਕਿੱਧਰ ਨਿਕਲ ਜਾਂਦਾ, ਕਹਿੰਦਾ ਉਹ ਤੜਕੀ ਬੰਨ ਕੇ ਪੱਗ ਤੂੰ ਵੀ ਲੰਘ ਜਾਂਦਾ ਤੜਕੀ।
ਕਿਉਂ ਹੁਣ ਕੋਈ ਜਾਣਾ ਨਹੀਂ ਯਾਰਾਂ ਦੋਸਤਾਂ ਲਵੇ? ਜਿਵੇਂ ਤੂੰ ਕਹਿੰਦੀ ਹੁਣ ਮੈਂ ਸਹੇਲੀ ਨੂੰ ਕੱਪੜੇ ਦਵਾ ਕੇ ਲਿਆਉਣੇ ਆ, ਮੇਰੇ ਵੀ ਯਾਰ ਦੋਸਤ ਨੇ।
ਫਿਰ ਯਾਰ ਦੋਸਤ ਵੀਰੇ ਆਪਾਂ ਨੂੰ ਖਾਣ ਨੂੰ ਨਹੀਂ ਦਿੰਦੇ, ਕੰਮ ਧੰਦਾ ਕਰ ਲੈ ਕੋਈ।
ਪਰ ਤੇਰੀ ਸਹੇਲੀ ਦਾ ਖਾਣ ਨੂੰ ਦਿੰਦੇ ਹੋ ਜਿਹੜੀ ਤੂੰ ਨਾਲ ਜਾਂਦੀ ਆ।
ਫਿਰ ਮੈਂ ਕਿਹੜਾ ਰੋਜ਼ ਜਾਂਦੀ ਹੈਗੀ? ਮੈਨੂੰ ਕਹਿਣ ਲੱਗ ਜਾਣਾ ਤੂੰ ਵੀ।
ਨਾ ਮੈਂ ਕਿੰਨਾ ਕੁ ਰੋਜ਼ ਜਾਨਾ।
ਤੂੰ ਤਾਂ ਰੋਜ਼ ਹੀ ਜਾਣਾ ਵਾ।
ਆਹੋ, ਕੀ ਕਹਿੰਦੀ ਚਾਚਾ ਨਾਲੇ?
ਚਾਚਾ ਤਾਂ ਇਹ ਕਹਿੰਦਾ ਸੀ, ਕਹਿੰਦਾ ਖੇਤ ਕੰਮ ਕਰਨ ਵਾਲਾ ਪਿਆ, ਨਾਲੇ ਤਾਂ ਨਾਲੇ ਡੰਗਰ ਨਵਾਉਣ ਵਾਲੇ, ਉਹ ਆਪੇ ਗਿਆ ਡੰਗਰਾਂ ਕੰਨੀ, ਪਤਾ ਨਹੀਂ। ਮਾੜਾ ਮੋਟਾ ਕੰਮ ਨੂੰ ਹੱਥ ਲਵਾ ਲਿਆ ਕਰ ਘਰੇ।
ਮੈਂ ਕੀ ਕਰਾਂ?
ਸਾਰਾ ਕੁਝ ਮੈਨੂੰ ਸੁੱਖ ਕੇ ਨੀ ਦਿੱਤਾ ਹੋਇਆ ਬਾਈ।
ਮੈਂ ਪੜ੍ਹਾਈ ਕਰਾਂ ਕਿ ਆਪਦੀ ਡੰਗਰਾਂ ਦਾ ਕਰਾਂ ਉਹਦੇ?
ਅੱਛਾ, ਫਿਰ ਮੈਨੂੰ ਸੁੱਖ ਹੀ ਦਿੱਤਾ ਸਾਰਾ ਕੁਝ।
ਮੇਰੀ ਗੱਲ ਸੁਣ, ਹੁਣ ਪੇਟ ਪੂਜਾ ਵੀ ਸਾਰਿਆਂ ਦੀ ਮੈਂ ਹੀ ਕਰਾਉਣੀ ਆ ਫਿਰ, ਜੇ ਕੋਈ ਜੌਬ ਮਿਲ ਜੂ ਮੈਨੂੰ।
ਚੱਲ ਚੰਗਾ।
ਕਹੀਂ ਤੁਹਾਡੇ ਵਾਂਗੂ ਵਿਹਲਾ ਫਿਰੀ ਜਾਇਆ ਕਰਾਂ?
ਬਾਈ ਜਾ ਚੰਗਾ, ਚਾਹ ਪੀ ਲਾ, ਫੜਾਉਣੀ ਆ।
ਪਾਣੀ ਲਿਆ ਦੇ ਨਾਲੇ ਪਹਿਲਾਂ।
ਚੰਗਾ। ਲੈ ਮੇਰੀ ਗੱਲ ਸੁਣ ਲੈ, ਨਾਲੇ ਮਾੜਾ ਮੋਟਾ ਘਰੇ ਖੜ ਜਿਆ ਕਰ, ਤੈਨੂੰ ਪਤਾ ਫਿਰ ਚਾਚਾ ਵੀ ਗੁੱਸਾ ਕਰਦਾ ਵੀ ਘਰੇ ਨਹੀਂ ਖੜਦਾ, ਕੰਮ ਨੂੰ ਹੱਥ ਨਹੀਂ ਲਾਉਂਦਾ ਹੈਗਾ।
ਤੁਸੀਂ ਦੋਹੇ ਜਾਣੇ ਮੇਰੇ ਤੇ ਇੰਨਾ ਕਿਉਂ ਲੱਗਦੇ ਹੋ?
ਲੱਗਣਾ ਹੀ ਆ, ਦੇਖ ਲੈ ਤੇਰੇ ਪਿੱਛੇ ਮੈਂ ਆਪਦੀ ਪੜ੍ਹਾਈ ਛੱਡੀ ਹੋਈ ਆ, ਆਪਦੇ ਸੁਪਨੇ ਮਾਰ ਕੇ ਘਰੇ ਬੈਠੀ ਆ ਮੈਂ।
ਨਾ ਛੱਡ ਫਿਰ, ਮੇਰੇ ਪਿੱਛੇ ਪੜ੍ਹਾਈ ਕਿਉਂ ਛੱਡਦੀ ਆਂ ਆਪਦੀ?
ਘਰ ਦੇ ਹਾਲਾਤਾਂ ਕਰਕੇ ਛੱਡੀ ਆ ਬਈ ਮੈਂ, ਵੀ ਤੂੰ ਪੜ੍ਹ ਲਿਖ ਕੇ ਕੋਈ ਕੰਮ ਧੰਦਾ ਕਰ ਲੇਗਾ।
ਆਹੋ, ਫਿਰ ਇਹਦਾ ਪੜ੍ਹਾਤਾ ਤੈਨੇ।
ਫਿਰ ਪੜ੍ਹ ਲਾ, ਬਾਹਰੇ ਤਾਂ ਨਾ ਜਾਇਆ ਕਰ ਸਾਰਾ ਦਿਨ, ਮੰਡੀਰ ਨਾ ਫਿਰਦਾ ਰਹਿਣਾ ਗਾ, ਆਵਾਰਾਗਰਦੀ ਕਰਦਾ।
ਕਿਉਂ ਹੁਣ ਯਾਰਾਂ ਦੋਸਤਾਂ ਨਾਲ ਵੀ ਨਾ ਫਿਰਾਂ? ਤੂੰ ਨਹੀਂ ਜਾਂਦੀ ਆਪਦੀ ਸਹੇਲੀ ਨਾਲ?
ਮੇਰੇ ਨਾਲ ਬਰਾਬਰੀਆਂ ਨਾ ਕਰਿਆ ਕਰ, ਦੇਖ ਮੈਨੂੰ 100 ਕੰਮ ਹੁੰਦਾ ਘਰ ਦਾ, ਸਾਰੇ ਕੰਮ ਮੈਂ ਹੀ ਕਰਨੇ ਹੁੰਦੇ ਨੇ।
ਬਾਹਰ ਰਹਿਣ ਦੇ। ਉਹੋ ਜੀ ਤੂੰ ਹੋ ਰਿਹਾ ਹੋ ਜਾਓ ਟੋਕੀ ਜਾਊ ਚਾਚਾ।
ਜੇ ਚਾਚਾ ਨਾ ਹੁੰਦਾ ਨਾ, ਮੂੰਹ ਨਹੀਂ ਰਹਿਣਾ ਸੀ ਤੇਰਾ।
ਕੀ ਨਹੀਂ ਲੈਣਾ ਤੇ ਮੂੰਹ ਮੇਰਾ।
ਤੈਨੂੰ ਪਤਾ ਮਾਂ ਪਿਓ ਹੈ ਨਹੀਂ ਸੀਗੇ, ਚਾਚੇ ਨੇ ਬੜਾ ਚੱਕਾ ਜਿਹਾ ਭਕਾਈ ਨਾ ਮਾਰ ਕੁੱਤਿਆਂ ਵਾਲੀ ਨਾਲ।
ਆਹ ਚੁੱਪ ਕਰ ਜਾ।
ਨਾ ਆ ਗਿਆ ਤੂੰ ਹਲੇ ਹੋਰ ਫਿਰਨ ਦਾ ਚੌਕੀਆਂ ਤੇ, ਤੜਕੇ ਦਾ ਖੜਾ ਹੋਇਆ ਘਰੋਂ।
ਚਾਚੇ, ਪਹਿਲਾਂ ਲੈਕਚਰ ਲੱਗ ਗਿਆ ਸੀ ਮੇਰਾ, ਹੁਣ ਤੂੰ ਲਾਉਣ ਲੱਗ ਜਾ।
ਲੈਕਚਰ ਲਾਵੇ ਨਾ, ਕੁੜੀ ਹੋ ਕੇ ਕੰਮ ਕਰ ਰਹੀ ਆ, ਤੇਰੇ ਪਿੱਸੂ ਨਹੀਂ ਪਏ ਹੈਗੇ, ਤੜਕੇ ਦਾ ਨਿਕਲਿਆ ਹੋਇਆ ਘਰੋਂ।
ਹੁਣ ਮੈਂ ਯਾਰਾਂ ਦੋਸਤਾਂ ਲੱਗ ਵੀ ਨਾ ਜਾਵਾਂ, ਪੜਨ ਵੀ ਨਾ ਜਾਵਾਂ?
ਯਾਰ ਦੋਸਤ ਦੇ ਦੇਣਗੇ ਖਾਣ ਨੂੰ, ਯਾਰ ਦੋਸਤ ਚੱਟ ਲਈ, ਮੇਰਾ ਸਾਲਾ ਘਰੇ ਨਾ ਵੜਿਆ ਕਰ। ਸਾਰਾ ਦਿਨ ਬਾਹਰੇ ਫਿਰੀ ਜਾਂਦਾ।
ਨਾਲੇ ਮੈਂ ਘਰੇ ਕੰਮ ਕਰਾਂ, ਨਾਲੇ ਬਾਹਰੇ ਕਰਾ ਕੇ ਆਵਾਂ, ਕੀ ਗੱਲ? ਤੇਰਾ ਕੀ ਚਾਰ ਪਾਉਣਾਗਾ?
ਤੈਨੂੰ ਜੰਮਿਆ ਕਾ ਤੂੰ ਕਰ ਦੇ, ਮੈਂ ਤਾਂ ਕਹਿਣਾ ਤੂੰ ਇੱਟ ਜੰਮ ਲੈਂਦੇ ਸਾਲੀ ਕਿਸੇ ਘਰ ਘੁਰ ਚਲਾਉਣ ਤੇ ਕੰਮ ਤਾਂ ਜਾਂਦੀ, ਤਾਂ ਜਮੀ ਲੈ ਲਿਆ ਸੀ।
ਭੈਣੇ, ਤੂੰ ਵੀ ਇਹਦੇ ਮਗਰ ਲੱਗ ਰਹੀ ਨਾਲੇ।
ਮੇਰੀ ਇੱਕ ਗੱਲ ਸੁਣ ਲੈ ਸਰਦਾਰ ਜੀ।
ਜੇ ਮੰਮੀ ਡੈਡੀ ਜਾਂਦੇ ਹੁੰਦਾ ਜਮੀ ਨਾ ਲੱਗਦੇ।
ਹੈਲੋ, ਮੇਰੀ ਇੱਕ ਗੱਲ ਸੁਣ ਲੈ ਪੰਜਾਬੀ ਚ, ਮੈਂ ਤਾਂ ਤੈਨੂੰ ਅੱਜ ਕਹਿਤੀ, ਜੇ ਤੇਰੇ ਇਹੀ ਹਾਲਾਤ ਰਹੇ ਮੈਂ ਤਾਂ ਭਾਈ ਤੈਨੂੰ ਬੇਦਖਲ ਕਰ, ਠੀਕ ਆ?
ਤੂੰ ਕਿਵੇਂ ਕਰੇਂਗਾ ਮੈਨੂੰ ਬੇਦਖਲਾ?
ਓਹੋ, ਐ ਨਹੀਂ ਬੋਲਦੇ ਹੁੰਦਾ, ਚੱਲ ਕੋਈ ਨਾ ਚਾਚਾ।
ਉਹ ਕੀ ਗੱਲ, ਤੂੰ ਤਾਂ ਸਾਰਾ ਦਿਨ ਬਾਹਰ ਰਹਿਣਾ, ਕਦੇ 50,000 ਤੇਰਾ ਇਹਦਾ ਦੇ ਦੇ, ਕਦੇ 20,000 ਤੇਰਾ ਇਹਦਾ ਦੇ, ਤੇਰਾ ਤਾਂ ਇਹੀ ਕੰਜਰ ਕੁੱਤਾ ਹੀ ਲੱਗਦਾ।
ਨਿਆਣਾ।
ਕਿਉਂ ਦੇਏਗਾ ਨੀ ਹੁਣ ਚਾਚੇ? ਜ਼ਮੀਨ ਨਹੀਂ ਪਾਉਂਦਾ ਤੂੰ ਮੇਰੀ।
ਜ਼ਮੀਨ ਬੜੀ ਤੇਰੇ 36 ਕਿੱਲੇ ਨੇ, ਮੇਰਾ ਸਾਲਾ ਨਾ ਹੁਣ ਤੱਕ ਤੈਨੂੰ ਪਾਲਿਆ ਉਹ ਨਹੀਂ ਤੈਨੂੰ ਯਾਦ ਹੈਗਾ।
ਬੋਲ ਤਾਂ ਦੇਖ ਲੈ ਭੈਣੇ ਕਿਵੇਂ ਆ।
ਫਿਰ ਤੂੰ ਮੂਹਰੇ ਕਿਵੇਂ ਬੋਲੇਗਾ?
ਨਾਲੇ ਜ਼ਮੀਨ ਮੈਂ,
ਵੱਡਾ ਕਰ ਤੂੰ ਨਹੀਂ ਬੋਲ।
ਮੇਰੀ ਗੱਲ ਸੁਣ, ਜ਼ਮੀਨ ਮੈਂ ਛਾਤੀ ਧਰ ਕੇ ਲੈ ਜਾਊਂਗਾ, ਤੇਰੀ ਉਹ ਆ ਚੱਟ ਲਈ ਸਾਲਾ।
ਇਹਦਾ ਇੱਕ ਐਂ ਤਾਂ ਹੁੰਦਾ ਵੀ ਹਾਂ ਜਿਵੇਂ ਸਾਰਾ ਕੁਛ ਇਸੇ ਦਾ ਹੁੰਦਾ।
ਇਸ ਦਾ ਕਿਉਂ? ਉਹਨੇ ਆਪਣੇ ਪਿੱਛੇ ਵਿਆਹ ਨਹੀਂ ਕਰਾਇਆ ਉਹਨੇ ਵੀ, ਸ਼ਰਮ ਕਰ ਲੈ ਮਾੜੀ ਮੋਟੀ, ਬੰਦਾ।
ਹੋਇਆ ਨਹੀਂ ਇਹਦਾ ਵਿਆਹ, ਵਿਆਹ ਨਹੀਂ ਕਰਾਇਆ ਕਿਸੇ ਨੇ, ਦਿੱਤਾ ਦਈ ਨਹੀਂ ਇਹਨੂੰ ਡੋਲਾ।
ਲੈ ਦੇਖ ਲੈ ਕਿਵੇਂ ਬੋਲਦਾ, ਦੇਖ ਲੈ, ਇਹ ਤਾਂ ਜਮੀ ਮੱਤ ਮਰ ਗਈ ਤੇ ਤਾਂ ਜਮੀ ਹੋਏ, ਉਹ ਜਮੀ ਟੱਠੇ ਖੂਹ ਚ ਡਿੱਗੀ ਤੇ ਤਾਂ ਮੱਤ ਤਾਂ ਜਮੀ ਅਕਲ ਨਹੀਂ ਰਹੀ।
ਓਹੋ,
ਮੱਤ ਕਾਹਨੂੰ ਮਾਰਦਾ, ਉਹੀ ਮਾਰਦੇ ਮੈਨੂੰ।
ਜੇ ਮਾਰਨਾ ਹੁੰਦਾ ਸ਼ੁਰੂ ਤੋਂ ਹੀ ਜੰਮਦੇ ਨੂੰ ਮਾਰ ਗਲ ਪੁੱਠਾ ਦੇ ਕੇ ਮਾਰਦਾ ਹੁੰਦਾ ਤਾਂ ਮੇਰੇ ਵੱਡੇ ਭਾਈ ਕਰਕੇ ਮੈਂ ਚਲਾਇਆ, ਮੈਂ ਮੇਰਾ ਆਪਦਾ ਖੂਨ ਆ ਓਏ, ਉਹ ਮੈਂ ਤੇਰੇ ਕਰਕੇ ਵਿਆਹ ਨਹੀਂ ਕਰਾਇਆ ਕੰਜਰਿਆ ਵੀ ਚੱਲ ਮੇਰੇ ਔਲਾਦ ਹੈਗੀ ਐ, ਇਸ ਨੂੰ ਪਾਲ ਲੈਣਾ।
ਹੋਰ ਹੈਗੀ ਆ ਔਲਾਦ।
ਲੜੇ ਨਾ ਤੁਸੀਂ, ਕੰਮ ਕਾਹਨੂੰ ਕਰਨਾ ਆਪਾਂ ਕੋਈ?
ਕਾਹਨੂੰ ਭੈਣੇ ਉਹੀ ਬੋਲੀ ਜਾਂਦਾ, ਪੱਟੂ ਖਾਉ ਵਿੱਚ ਨਾਲ, ਮੈਂ ਤਾਂ ਜਾਨਾ ਆਪਦਾ।
ਜਾ ਭਾਈ ਜਾ ਤੂੰ ਉੱਧਰ ਕੰਮ ਧੰਦਾ ਕਰ ਲੈ ਕੋਈ। ਨੀਰਾ ਪਾ ਦੀ ਨਾਲੇ।
ਮੈਨੂੰ ਬੜਾ ਮੋਟਾ ਤੈਨੂੰ ਸਮਝਾਇਆ ਕਰ।
ਮੈਂ ਕੀ ਸਮਝਾਵਾਂ, ਮੇਰੀ ਉਹ ਸੁਣਦਾ, ਮੈਂ ਤਾਂ ਆਪ ਮੂਹਰੋਂ ਬੋਲਦਾ ਗਾ।
ਕਿੱਥੋਂ ਆਏ ਤੇ ਹੁਣ ਫਿਰ ਕੇ?
ਯਾਰਾਂ ਦੋਸਤਾਂ ਨਾਲ। ਇਹ ਤਾਂ ਆਹੀ ਮਲੰਗ ਯਾਰੀ ਲੋਟ ਆਉਂਦੇ, ਇਹੀ ਤਪਾਈ ਰੱਖਦੇ ਆ।
ਰੋਟੀ ਝੁਲਸ ਲਈ ਨਹੀਂ?
ਰੋਟੀ ਕਿੱਥੇ ਝੁਲਸਲੀ, ਹੁਣ ਤਾਂ ਆਇਆ ਸੀ।
ਕਾਕਾ ਦੇ ਦਾ ਵੀ ਡਾਲਾ ਕੋਈ ਨਾ ਕੋਈ ਨਸ਼ਾ ਪਤਾ ਕਰਨ ਲੱਗੇ ਹੋ।
ਨਾ ਚੱਲ ਮੈਂ ਪੁੱਛਦੀ ਆ।
ਇਹ ਹੋਰ ਮੈਨੂੰ ਵੀ ਦੇ ਦੋ ਫੁਲਕੇ। ਹਾਂ ਓਏ, ਪਹਿਲਾਂ ਕੱਲ ਹੋਇਆ ਉਹ ਮੂਰਾ ਨਸਲ ਦਾ ਕਿਹਾ ਤਾਂ ਹੈਗਾ ਸੀ ਡਾਕਟਰ ਜੀ ਨੇ, ਸੋਹਣਾ ਹੋਇਆ ਦਾ। ਆਹ ਆ ਤੇਰਾ ਨਖਰਾ ਕੰਜਰਿਆ, ਆਏ ਹਾਏ, ਬਣੇਗਾ ਚੋਟੀ ਦਾ ਹਨਾ, ਮੈਂ ਬਿੱਲੀਆਂ ਅੱਖਾਂ ਨੇ।
ਮਿੱਠੀ ਲੈ ਲੈ ਇਹਦੀ ਚਾਚੇ।
ਉਹ ਕਲ ਮੁਹਿਆ ਆ ਗਿਆ ਓਏ।
ਮੈਂ ਤਾਂ ਆ ਗਿਆ ਨਾ।
ਹਾਂ, ਮੇਰੀ ਗੱਲ ਸੁਣਾ, ਇੱਕੋ ਡਾਕਟਰ ਨੂੰ ਫੋਨ ਕਰ ਬਾਮਨ ਨੂੰ ਆਪਣੇ ਨੂੰ, ਦੇਖੀ ਪਿੱਸੂ ਪੈਰਾਂ ਨੇ ਵਿਚਾਰੇ ਦੇ।
ਨਵ ਕਿੱਥੇ ਆ? ਉਹ ਪਿੱਸੂ ਵਾਲਿਆ।
ਹਾਂ,
ਨਵ ਕਿੱਥੇ ਆ? ਮੈਂ ਰੋਟੀ ਖਾਣੀ ਸੀ।
ਘਰੇ ਹੋਊਗੀ, ਹੋਰ ਉਹਨੇ ਕਿੱਥੇ ਜਾਣਾ ਹੈ?
ਘਰੇ ਨਹੀਂ ਹੈਗੀ, ਤੂੰ ਇੱਧਰ ਕਿਉਂ ਲੈ ਕੇ ਆਇਆ?
ਤੂੰ ਮੈਂ ਇੱਧਰ ਕੀ ਕਰਨ ਵਾਸਤੇ ਲੈ ਕੇ ਆਉਣਾ?
ਆ ਡੰਗਰਾਂ ਦਾ ਕਰਨ ਵਾਸਤੇ ਕਿਤੇ ਲੈ ਕੇ ਆਇਆ ਹਾਂ ਮੈਂ।
ਉਹ ਡੰਗਰਾਂ ਦਾ ਮੈਂ ਕਰਤਾ, ਉਹ ਬੜਾ ਹੁਣ ਹੱਥ ਲਾਉਂਦੀ ਹੈਗੀ।
ਇੱਧਰ ਵੀ ਨੀ- ਕਿੱਥੇ ਆ ਹੋਰ?
ਯਾਰ ਮੈਂ ਗੀਜੇ 'ਚ ਬਾਹਰ ਰੱਖੀ ਆ, ਮੈਨੂੰ ਕੀ ਪਤਾ ਕਿੱਥੇ ਆ।
ਉਧਰ ਵੀ ਨਹੀਂ ਹੈਗੀ ਘਰੇ।
ਘਰੇ ਹੈ ਨਹੀਂ?
ਤੈਨੂੰ ਦੱਸ ਕੇ ਗਈ ਹੋਣੀ ਕਿਤੇ।
ਨਹੀਂ ਯਾਰ, ਅੱਗੇ ਤਾਂ ਕੁੜੀ ਘਰੀ ਹੁੰਦੀ ਹੈਗੀ।
ਪਰ ਗਈ ਕਿੱਥੇ?
ਉਹ ਆਂਡੀਆਂ ਗਵਾਂਡੀਆਂ ਦੇਖ ਲੈ, ਕਿਸੇ ਦੇ ਬੈਠੀ ਹੋਊਗੀ।
ਕਿਸੇ ਦੇ ਨਹੀਂ ਹੈਗੀ, ਨਾ ਚਾਚੇ ਕੇ ਨਾ ਤਾਏ ਕੇ।
ਉਹ ਬੰਟੀ ਕੇ ਘਰੇ ਦੇਖ ਲੈ, ਉੱਥੇ ਬੈਠੀ ਹੋਊਗੀ।
ਉਹਨਾਂ ਦੇ ਵੀ ਨਹੀਂ ਹੈਗੀ।
ਉਹਨਾਂ ਦੇ ਵੀ ਨਹੀਂ ਹੈਗੀ?
ਤੈਨੂੰ ਦੱਸ ਕੇ ਗਈ ਹੋਣੀ।
ਨਾ, ਮੈਨੂੰ ਤਾਂ ਨਹੀਂ ਦੱਸ ਕੇ ਗਈ।
ਪਰ ਗਈ ਕਿੱਥੇ ਆ?
ਮੈਨੂੰ ਕੀ ਪਤਾ, ਮੈਂ ਤਾਂ 3 ਘੰਟੇ ਹੋ ਗਏ ਉਰੇ ਆਏ ਨੂੰ।
ਸਾਰਾ ਦਿਨ ਡੰਗਰਾਂ 'ਚ ਵੜਿਆ ਹੈ, ਘਰੇ ਵੀ ਖੜ ਜਾ ਕਰ 10-20 ਮਿੰਟ। ਵੀ ਇਕੱਲੀ ਭੈਣ ਕੁੜੀ ਆ।
ਓਏ ਆ ਮੈਂ ਨਵੀਂ ਸੂਈ ਆ, ਮੈਂ ਤਾਂ ਇਹਨੂੰ ਦੇਖਣ ਆਇਆ ਸੀਗਾ, ਮਾਂ ਵਿਚਾਰਾ ਕਿਤੇ ਭੁੱਖਾ ਮਰਦਾ ਹੋਵੇ। ਤੂੰ ਤਾਂ ਨਹੀਂ ਆਉਂਦਾ ਇੱਧਰ।
ਕਰਨ ਦਾ ਮਿੱਠੀਆਂ ਲੱਗ ਰਿਹਾ ਨਾਲ।
ਮੇਰੀ ਗੱਲ ਸੁਣ ਲੈ, ਹੁਣ ਤਾਂ ਕੁੜੀ ਨੀ ਦੇਖੀ ਕਿੱਥੇ ਆ?
ਯਾਰ ਮੈਂ ਤਾਂ ਕਾਲਜੋਂ ਆਇਆ ਤੇ ਹੁਣ ਮੈਂ ਚੱਲ ਰੋਟੀ ਖਾਣਾ ਜਾ ਕੇ, ਉਹ ਕੋਈ ਵੀ ਨਹੀਂ ਨਾ ਤੂੰ ਤੀ, ਮੈਂ ਇੱਧਰ ਆ ਗਿਆ, ਮੈਂ ਕਿਤੇ ਬਾਗਲ 'ਚ ਲੈ ਕੇ ਆਇਆ ਹੋਏਗਾ ਕੰਮ ਕਰਾਉਣ ਵਾਸਤੇ ਉਹਨੂੰ।
ਕੁੜੀ ਐ ਤਾਂ ਜਾਂਦੀ ਨਹੀਂ ਯਾਰ ਬਿਨਾਂ ਦੱਸੇ ਕਿੱਥੋਂ।
ਕੀ ਪਤਾ ਹੁਣ ਕਿੱਥੇ ਜਾ ਰਹੀ ਆ ਕਿੱਥੇ ਨਾ, ਨਾ ਉਧਰ ਫੋਨ ਆ ਵੀ ਫੋਨ ਕਰਕੇ ਪੁੱਛ ਲਈਏ।
ਤੂੰ ਐ ਕਰ, ਘਰੇ ਚੱਲ, ਮੈਂ ਦੇਖ ਕੇ ਲਿਆਉਣਾ, ਕਿਤੇ ਉਰੀ ਬੈਠੀ ਹੋਵੇ ਕਿਸੇ ਹੋਰ ਦੇ, ਤੈਨੂੰ ਨਾ ਦਿਖੀ ਹੋਵੇ।
ਚੱਲ ਦੇਖ ਲੈ, ਤੈਨੂੰ ਤਾਂ ਪਤਾ ਹੋਊਗਾ ਕਿੰਨਾ ਕੁ ਉਹਨਾਂ ਤੇ ਜਾਂਦੀ ਆ।
ਹਾਂ, ਤੂੰ ਐ ਕਰ, ਚੱਲ ਮੈਂ ਵੀ ਆਊਂ, ਮੈਂ ਵੀ ਰੋਟੀ ਖਾਣੀ ਵਾਲੇ।
ਚੱਲ ਆ ਜਾ ਛੇਤੀ।
ਹਾਂ, ਆ ਗਿਆ, ਚੱਲ। ਨਾ ਯਾਰ, ਬਿਨਾਂ ਦੱਸੇ ਤਾਂ ਕਦੇ ਵੀ ਨਹੀਂ ਗਈ ਉਹ ਜ਼ਿੰਦਗੀ 'ਚ। ਉਹ ਬੈਠੀ ਹੋਊ ਕਿਸੇ ਗੁਆਂਢੀ ਦੇ ਨੂੰ, ਝੁੱਡੂ ਨੂੰ ਪਤਾ ਹੀ ਨਹੀਂ ਲੱਗਿਆ ਹੋਣਾ। ਚਲ ਬੰਟੀ ਬੁੰਟੀ ਕੇ ਮੈਂ ਦੇਖ ਲੈਣਾ। ਉਹ ਖੜ ਜਾ ਭਣੋਈਆ, ਹੱਥ ਨੇ ਪਿਆਉਂਗਾ ਦੁੱਧ ਤੈਨੂੰ। ਬਸ ਮੇਰਾ ਸਾਲਾ ਭੁੱਖੀ ਰਿਹਾ ਕਰ, ਉਹ ਤਾਂ ਚੁੰਗਦਾ ਨੀ ਆਪਦੀ ਮਾਂ ਨੂੰ। ਚੰਗਾ ਚਲ ਐ ਕਰਦਾ, ਬੰਟੀ ਕੀ ਦੇਖ ਲੈਣਾ, ਉੱਥੇ ਬੈਠੀ ਹੋਊਗੀ। ਤਾਂ ਕੰਜਰਾ ਮੇਰਾ ਸਾਲਾ ਮਰਿਆ ਹੋਇਆ ਜਮੀ ਨਹੀਂ ਕਿਤੇ ਦੇਖ ਕੇ ਰਾਜੀਗਾ। ਚਲ ਫਿਰ ਦੇਖੂ ਕੋਲੇ ਜਾ ਕੇ। ਮੈਂ ਤਾਂ ਸਾਰੇ ਗੁਆਂਢੀਆਂ ਦੇ ਦੇਖ ਰਿਹਾ, ਸਾਰੀ ਬੀਚ ਫਿਰ ਲਿਆ ਮੈਂ ਤਾਂ, ਕਿਤੇ ਨਹੀਂ ਆਈ ਹੈਗੀ, ਨਾ ਘਰੇ ਦਿਖ ਰਹੀ ਹੈਗੀ। ਗਈ ਕਿੱਧਰ ਹੈ ਕੁੜੀ ਜੀ ਯਾਰ? ਆ ਲੱਪੜ ਜਾ ਕਿੱਧਰ ਰਹਿ ਗਿਆ? ਦਬਾ ਤਾਂ ਰੱਖਿਆ ਕੰਜਰ ਨੇ, ਚੱਕਣਾ ਤਾਂ ਆਉਂਦਾ ਹੈ। ਹੈਲੋ, ਮੂਹਰੋਂ ਕੌਣ ਬੋਲਦਾ? ਹਾਂ ਜੈਲੇ, ਹਾਂ ਠੀਕ ਆ ਬਾਈ, ਠੀਕ ਆ, ਠੀਕ ਆ। ਹਾਂ ਹਾਂ, ਸਭ ਰਾਜੀ ਖੁਸ਼ੀ, ਰੱਬ ਰਾਜੀ ਖੁਸ਼ੀ। ਤੂੰ ਦੱਸ। ਅੱਛਾ, ਹਾਂ ਦੱਸ ਕੀ ਗੱਲ ਕਰਨੀ ਸੀ? ਹੈਂ? ਉਹ ਨਹੀਂ, ਉਹੀ ਭੁਲੇਖਾ ਲੱਗਿਆ ਹੋਣਾ ਤੈਨੂੰ। ਅੱਛਾ ਯਾਰ, ਚੱਲ ਠੀਕ ਆ ਬਾਈ ਹੈ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਠੀਕ ਆ ਬਾਈ, ਕਰਦਾ ਕੋਈ ਨਾ, ਠੀਕ। ਲੈ ਸਾਲਾ ਆਹ ਕੀ ਚੰਦ ਚੜਤਾ। ਓ ਮੁੰਡਿਆ ਓਏ, ਕਿੱਧਰ ਮਰ ਗਿਆ ਮੇਰਾ ਸਾਲਾ ਓਏ।
ਓ।
ਉਰੇ ਆ, ਉਰੇ ਆ ਮੇਰਾ ਸਾਲਿਆ, ਜਮੀ ਬਹਿ ਗਏ ਆਪਾਂ ਤਾਂ ਪਾਣੀ 'ਚ।
ਕੀ ਹੋ ਗਿਆ ਚਾਚੇ?
ਮੇਰੀ ਗੱਲ ਸੁਣ।
ਖੈਰ ਵੀ ਆ?
ਉਹ ਖੈਰ ਕੀ, ਅੱਜ ਐਲੇ ਦਾ ਫੋਨ ਆਇਆ ਸੀ ਹੁਣ। ਉਹ ਕਹਿੰਦਾ ਸੀਗਾ, ਕਹਿੰਦਾ ਸੋਡੀ ਕੁੜੀ ਕਹਿੰਦਾ ਉੱਥੇ ਕਹਿੰਦਾ ਨਾ ਕਿਸੇ ਨਾਲ ਆ ਮੈਂ ਘਾਹ ਜਿਹਾ ਲੱਗਿਆ ਹੋਇਆ ਪਿੰਡੋਂ ਬਾਹਰ।
ਹਾਂ। ਹਾਂ।
ਕਹਿੰਦਾ ਕਿਸੇ ਮੁੰਡੇ ਨਾਲ ਖੜੀ ਸੀਗੀ, ਹੱਥਾਂ 'ਚ ਹੱਥ ਪਾ ਕੇ ਖੜੇ ਸੀ ਦੋ ਜਣੇ।
ਉਹ ਚੌੜ ਕਰਦਾ ਉਧਰ ਨਾਲ।
ਉਹ ਜੈਲਾ ਕਿੱਥੇ ਚੌੜ ਕਰੂ, ਚੱਟੀ ਦਾੜੀ ਇਹਦੀ, ਉਹ ਜਿਹੀਆਂ ਗੱਲਾਂ ਕਰੂ ਯਾਰ।
ਯਾਰ ਇਹ ਗੱਲ ਕਿ ਨਹੀਂ ਹੋ ਸਕਦੀ ਚਾਚੇ।
ਉਹ ਯਾਰ ਵਿਸ਼ਵਾਸ ਤਾਂ ਮੈਨੂੰ ਵੀ ਹੁਣ ਜੈਲਾ ਮੇਰਾ ਯਾਰ ਆ, ਉਹ ਕਿੱਥੇ ਝੂਠ ਬੋਲਦਾ ਨਾ, ਕਿਸੇ ਨੂੰ ਵੀ ਨੀ ਕਦੇ ਮਾੜਾ ਚੰਗਾ ਬੋਲਦਾ ਹੈਗਾ।
ਕਿਤੇ ਬਾਹਰ ਤਾਂ ਆਈ ਨਹੀਂ ਗਈ ਨਹੀਂ ਨਾ ਕਿਤੇ ਫੋਨ ਆਇਆ।
ਫਿਰ ਅੱਜ ਦੱਸ ਕਿੱਥੇ ਆ, ਅੱਜ ਕਿੱਥੇ ਆ? ਫੋਨ ਤਾਂ ਮੈਂ ਦੇਖਿਆ ਬਥੇਰੀ ਵਾਰ, ਹੁਣ ਫੋਨ ਤਾਂ ਉਹਨੂੰ ਆਉਂਦੀ ਰਹਿੰਦਾ ਹੈਗਾ। ਹੁਣ ਆਪਾਂ ਨੂੰ ਕੀ ਪਤਾ ਕਿਹਦਾ ਫੋਨ ਆਉਂਦਾ, ਆਪਾਂ ਕਿਹੜਾ ਵਿੱਚ ਵੜੇ ਹੋਏ ਆ।
ਹੁਣ ਚਾਚੇ?
ਹੁਣ ਕੀ ਆ, ਦਾਗ ਲਵਾਉਣਾ ਤੀ ਲਵਾਤਾ ਭਾਈ।
ਇਹਨੇ ਮੰਮੀ ਡੈਡੀ ਦਾ ਵੀ ਨਹੀਂ ਸੋਚਿਆ ਥੋੜਾ ਮੋਟਾ?
ਉਹ ਮੈਂ ਤਾਂ ਤੈਨੂੰ ਨਲਾਇਕ ਸਮਝਦਾ ਸੀ, ਤਾਂ ਉਦੋਂ ਵੱਡੀ ਨਲਾਇਕ ਨਿਕਲ ਗਈ।
ਚਾਚੇ ਚੱਲ ਮੈਂ ਕੰਮ ਨਹੀਂ ਕਰਦਾ, ਪਰ ਇਹਦੇ ਵਰਗਾ ਕਿ ਨਹੀਂ ਵੀ ਹਾਂ ਜਾਂ ਕੁੜੀਆਂ ਲੈ ਕੇ ਘੁੰਮਦਾ ਜਾਂ ਕੁਛ ਵੀ।
ਮੇਰੇ ਤਾਂ ਦਾੜੀ ਦਾ ਜਮੀ ਲਿਹਾਜ਼ ਨਹੀਂ ਕਰਿਆ। ਲੈ ਆ ਰਹੀ ਆ।
ਚਾਚੇ।
ਠੀਕ ਆ ਭਾਈ, ਕਰੋ ਮਨ ਮਰਜੀ, ਬੁਲਾ ਲੈ ਇਹਨੂੰ, ਕਰ ਲੈ ਗੱਲ ਕਿੱਥੋਂ ਆਈ ਆ।
ਬਾਬੂ।
ਮੈਂ ਤਾਂ ਬੋਲਦੀ ਨੀ। ਮੈਂ ਤਾਂ ਤਾਪ ਚੜ ਰਿਹਾ।
ਹਾਂ ਵੀਰੇ।
ਓਹੋ।
ਆ ਬਹਿ ਜਾ।
ਓਹੋ।
ਸਹੇਲੀ ਨਾਲ ਜਾ ਰਹੀ ਸੀ?
ਹਾਂ।
ਕੀ ਲੈ ਕੇ ਆਏ ਹੋ?
ਉਹਨੇ ਨਾ ਕੱਪੜੇ ਲਿਆਉਣੇ ਸੀ, ਦੱਸਿਆ ਤਾਂ ਸੀਗਾ।
ਅੱਛਾ।
ਹਾਂ।
ਹੋਰ ਕੋਈ ਗੱਲਬਾਤ ਕਿ ਨਹੀਂ?
ਨਾ, ਕਿਉਂ, ਤੂੰ ਕਿਉਂ ਪੁੱਛਦਾ?
ਉਹ ਪੁੱਛਦਾ।
ਨਾ ਉਹ ਤਾਂ ਕਿਉਂ ਪੁੱਛਦਾ, ਕੋਈ ਗੱਲ ਉਹ ਤਾਂ ਹੀ ਪੁੱਛਦਾ।
ਨਹੀਂ, ਮੈਂ ਤਾਂ ਤਾਂ ਪੁੱਛਦਾ ਸੀ, ਮੈਂ ਚਲ ਤੇਰਾ ਵਿਆਹ ਕਰ ਦਿੰਦਾ, ਹੁਣ ਉਮਰ ਵੀ ਖਾਸੀ ਹੋ ਰਹੀ ਹੈ ਤੇਰੀ।
ਵਿਆਹ?
ਹਾਂ।
ਅਚਾਨਕ ਵੀਰੇ?
ਉਹ ਕੋਈ ਯਾਰ ਦੋਸਤ ਆ ਮੇਰਾ, ਤੇ ਉਹਨਾਂ ਦੇ ਰਿਸ਼ਤੇਦਾਰੀ ਚ ਮੁੰਡਾ।
ਮੈਂ ਵਿਆਹ ਵੀ ਨਹੀਂ ਕਰਾਉਣਾ ਵੀਰੇ ਹਜੇ। ਚਾਚਾ ਸਮਝਾਇਆ ਨੂੰ ਕੁਛ।
ਉਹ ਭਾਈ ਗੱਲ ਉਹ ਸਹੀ ਕਹਿੰਦਾ, ਧੀਆਂ ਭੈਣਾਂ ਟਾਈਮ ਨਾਲ ਘਰੇ ਜਾਂਦੀਆਂ ਚੰਗੀਆਂ ਲੱਗਦੀਆਂ ਨੇਗੀਆਂ। ਜਦੋਂ ਕਹਿੰਦਾ ਬਾਪ ਦੀ ਜੁੱਤੀ ਨਾ ਮੁੰਡੇ ਦੇ ਪੈਰ ਚ ਆਉਣ ਲੱਗੇ, ਜਾਂ ਯਾਰ ਦੋਸਤ ਹੁੰਦੇ ਨੇ ਉਹ, ਠੀਕ ਆ? ਜਿਹੋ ਜਿਹਾ ਮੇਰਾ ਉਹ ਮੁੰਡਾ, ਉਹ ਜਿਹਾ ਮੈਨੂੰ ਤੂੰ ਆ।
ਤਾਂ ਹੀ ਮੈਂ ਤੈਨੂੰ ਪੁੱਛਦਾ ਸੀ ਕੋਈ ਮੁੰਡਾ ਮੁੰਡਾ ਕਿ ਨਹੀਂ ਪਸੰਦ ਆ?
ਵੀਰੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਅੱਛਾ।
ਹਾਂ।
ਚੱਲ।
ਪਰ ਮੈਂ ਵਿਆਹ ਨਹੀਂ ਕਰਾਉਣਾ।
ਕਿਉਂ?
ਬਸ ਕਰਾਉਣਾ।
ਉਰੀ ਰਹੀ।
ਹਾਂ।
ਚੱਲ ਕੋਈ ਨਾ, ਰੋਟੀ ਲਿਆ ਦੇ ਮੈਨੂੰ ਫਿਰ।
ਮੈਂ ਨਹੀਂ ਕਰਾਉਂਦੀ, ਚੰਗਾ।
ਚੰਗਾ, ਨਾ ਕਰਾਈ।
ਦੇਖ ਲਾ।
In my head, I fear that the thoughts build up until I can't hear, that my mind fills up into a creature, and it haunts me somewhere much deeper. Anxiety, filling up every space, no privacy. And silently, it could build and build until you finally see, whoa, it's taking over, damn no closure, moving closer. No exposure, I just wanna be a loner. Some can't over looking over all their shoulders, like moving boulders just to get out of the home.
ਆਹ!
It sucks, I've had enough, I don't wanna feel the stuck under the rug, all my problems
ਇਹ ਬੇਇੱਜ਼ਤੀਆਂ ਹੁੰਦੀਆਂ ਪਿੰਡ ਚ,
build up until I can't hear, Fills up into a creature, and it haunts
ਬੇਇੱਜ਼ਤੀ ਬਹੁਤ। ਨਾ ਰੋਟੀ ਨਾ ਪਾਣੀ, ਕੀ ਖਟਿਆ ਤਾਂ ਜ਼ਿੰਦਗੀ 'ਚ? ਕੁਛ ਨਹੀਂ ਖਟਿਆ।
Thoughts build up until
ਜਿਹੜੀ ਜ਼ਿੰਦਗੀ ਆਪਾਂ ਦੋਏ ਭਾਈਆਂ ਨੇ ਕੱਟਣੀ ਸੀ, ਇਕੱਲੇ ਹੀ ਕੱਟ ਰਿਹਾ ਅੱਜ।
I've been feeling weird, I can't seem to focus good
ਬਸ ਜ਼ਿੰਦਗੀ ਅੱਧੀ ਰਹਿ ਗਈ, ਅੱਧੀ ਕੱਟ ਲਾਂਗੇ ਔਖੇ ਸੌਖੇ। ਬੈਗ ਹੋਰ ਲਾ ਲੈ।
ਰੋਟੀ ਲਿਆਵਾਂ ਚਾਚਾ ਜੀ?
ਮੈਂ ਰੋਟੀ ਰੋਟੀ ਨਹੀਂ ਮੈਂ ਖਾਂਦਾ। ਮੇਰੀ ਗੱਲ ਸੁਣ,
ਕੀ ਹੋ ਗਿਆ ਚਾਚਾ?
ਮੈਨੂੰ ਐਂ ਦੱਸ, ਤੂੰ ਅੱਜ ਕਿੱਥੇ ਗਈ ਸੀ? ਝੂਠ ਨਾ ਬੋਲੀ, ਸੱਚੀ ਸੱਚੀ ਦੱਸ ਦੇ।
Giving up, oh God, no luck.
ਉਹ ਤਾਂ ਚਾਚਾ ਜੀ, ਮੇਰੇ ਨਾਲ ਨਾ ਇੱਕ ਮੁੰਡਾ ਪੜ੍ਹਦਾ ਹੁੰਦਾ ਸੀ ਕਾਲਜ 'ਚ, ਤੇ ਅਸੀਂ ਵਿਆਹ ਕਰਾਉਣਾ।
Feeling overwhelmed, I think I've
ਵਿਆਹ ਕਰੇਗਾ? ਆਪਣੇ ਪੂਰੇ ਖਾਨਦਾਨ ਚ ਅੱਜ ਤੱਕ ਕਿਸੇ ਨੇ ਇਹੋ ਜਿਹਾ ਕੰਮ ਨਹੀਂ ਤੈਂ ਇਹ ਕੰਮ ਕਰਕੇ ਬੇਇੱਜ਼ਤੀਆਂ ਕਰਾ ਲਿਆ, ਬੇਇੱਜ਼ਤੀਆਂ।
I'm still searching and I'm still Keep me from hopeless
ਮੇਰੀ ਗੱਲ ਸੁਣ ਇੱਕ, ਦੇਖ, ਘਰ ਦੀ ਕੰਧ ਘਰ ਚ ਡਿੱਗ ਜੇ ਚੰਗੀ।
I got nightmares in my head,
ਕੀ ਮਤਲਬ ਆ ਚਾਚਾ ਜੀ?
That my mind
ਮਤਲਬ ਤੂੰ ਹੁਣ ਸਮਝ ਲੈ ਵੀ ਤੂੰ ਸਮਝਦਾਰ ਤਾਂ ਸਾਰਾ ਖਾਨਦਾਨ ਨਾਲੋਂ ਦੇਰ ਮੈਂ ਅੱਜ ਤੱਕ ਕਦੇ ਵਿਆਹ ਨਹੀਂ ਕਰਾਇਆ।
and it haunts me much deeper. Until I can't hear, that my
ਫਿਰ ਹੁਣ?
ਫੇਰ ਹੁਣ ਤੈਨੂੰ ਪਤਾ ਹੀ ਹੋਊ।
ਚਾਚਾ ਜੀ, ਤੁਹਾਨੂੰ ਦਾਰੂ ਚੜ ਗਈ।
ਦਾਰੂ ਕਿਹਨੂੰ ਚੜ ਗਈ? ਨਾਗ ਤਾਂ ਇੱਥੇ ਲੜਿਆ, ਇੱਥੇ। ਦੇਖ,
I've been feeling weird, I can't seem to focus good Really clear, sometimes it could be a
ਬੈਠਣਾ ਤਾਂ ਹੁੰਦਾ ਹੈ। ਅੱਜ ਮੈਨੂੰ ਲੱਗਦਾ ਮੁੰਡਾ ਜਿਹਾ ਘਰੇ ਨਹੀਂ ਆਉਂਦਾ।
like the end's in sight for me, but really real anxiety can foggy all this stuff.
peg ਲਾ। ਦੀ ਭੈਣ। ਰੋਟੀ ਕਿੱਥੇ ਮੇਰੀ?
I got nightmares in my head, I fear that the thoughts build up until I can't hear, that my mind fills up into a creature, and it haunts me somewhere much deeper.
ਠੀਕ ਆ।
Anxiety, filling up every space, no privacy. And silently, it could build and build until you finally see. Whoa, it's taking over, damn closure, moving closer. No exposure, I just wanna be a loner.
ਆਏਗੀ ਤਾਂ ਤੂੰ ਜੱਟ ਦੀ ਛਤਰੀ ਤੇ। ਅੱਜ ਨਹੀਂ, ਕੱਲ ਨੂੰ ਤੂੰ।
ਚੱਲ ਯਾਰ ਘਰੇ। ਨਵਜੋਤ ਅੱਜ ਇੱਧਰ ਕਿਉਂ ਬੈਠੀ ਆ? ਚੱਲ ਇਸ ਲਈ ਜਾਣ ਦੇ ਪਹਿਲਾਂ। ਕੀ ਹੋਇਆ ਮਨੇ? ਗੱਲ ਤਾਂ ਦੱਸ। ਆ ਜਾ, ਉੱਥੇ ਬੈਠ ਕੇ ਗੱਲ ਕਰੀਏ ਆਪਾਂ। ਕੀ ਹੋ ਗਿਆ?
ਹੋਣਾ ਕੀ ਸੀ ਵੀਰੇ, ਹੋਣਾ ਕੀ ਸੀ ਵੀਰੇ, ਤੇਰੇ ਮਗਰੋਂ ਨਾ ਚਾਚੇ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ।
ਤੂੰ ਰਹਿਣ ਦੇ, ਚਾਚੇ ਦੇ ਇਲਜ਼ਾਮ ਨਾ ਲਾ। ਮੈਨੂੰ ਸਾਰਾ ਪਤਾ ਬਾਹਰੇ ਕੀ ਕਰਦੀ ਫਿਰਦੀ ਆ, ਕੀ ਨਾ ਕਰਦੀ ਫਿਰਦੀ ਆ।
ਵੀਰੇ, ਤੂੰ ਵੀ ਐਂ ਬੋਲਣ ਲੱਗ ਗਿਆ ਮੈਨੂੰ।
ਨਾ ਉਦੋਂ ਪਾਰਕ 'ਚ ਕੀ ਕਰਦੀ ਸੀ ਉਹ ਮੁੰਡੇ ਨਾਲ? ਕੌਣ ਆ ਉਹ?
ਉਹ ਵੀ ਮੈਂ ਚਾਚੇ ਨੂੰ ਦੱਸਤਾ ਸੀਗਾ ਵੀ ਮੇਰੇ ਨਾਲ ਮੁੰਡਾ ਪਹਿਲਾਂ ਕਾਲਜ 'ਚ ਪੜ੍ਹਦਾ ਸੀ, ਅਸੀਂ ਵਿਆਹ ਕਰਾਉਣਾ ਸੀਗਾ।
ਜਦੋਂ ਮੈਂ ਤੈਨੂੰ ਚਾਚੇ ਲਈ ਬੈਠੇ ਨੇ ਪੁੱਛਿਆ ਸੀ ਵੀ ਤੈਨੂੰ ਕੋਈ ਮੁੰਡਾ ਕਿ ਨਹੀਂ ਪਸੰਦ, ਤਾਂ ਉਦੋਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਮੈਨੂੰ ਮੁੰਡਾ ਪਸੰਦ ਆ?
ਹੁਣ ਤੂੰ ਮੇਰੀ ਗੱਲ ਤੇ ਯਕੀਨ ਨਹੀਂ ਕਰਦਾ ਹੈਗਾ।
ਚਾਚੇ ਤੇ ਜਾਣ ਕੇ ਇਲਜ਼ਾਮ ਨਾ ਲਾ, ਠੀਕ ਆ?
ਮੈਂ ਕੋਈ ਇਲਜ਼ਾਮ ਨਹੀਂ ਲਾਉਂਦੀ ਵੀਰੇ, ਮੈਨੂੰ ਸਹੁੰ ਲੱਗੇ, ਤੇਰੀ ਸਹੁੰ, ਸੱਚੀ ਕਹਿਨੀ ਆ।
ਆਹੋ, ਮੈਨੂੰ ਤਾਂ ਮਾਰ ਦੇ ਪਹਿਲੀ ਵੀ ਹਾਂ, ਤੇਰਾ ਵਿਆਹ ਵੀ ਨਾ ਦੇਖਾਂ।
ਮੰਮੀ ਡੈਡੀ ਦੀ ਸਹੁੰ, ਮੈਂ ਸੱਚੀ ਕਹਿਨੀ ਆ, ਝੂਠ ਨਹੀਂ ਬੋਲਦੀ ਹੈਗੀ।
ਇਹ ਗੱਲ ਹੋ ਨਹੀਂ ਸਕਦੀ ਜਿਹੜੀ ਤੂੰ ਚਾਚੇ ਤੇ ਇਲਜ਼ਾਮ ਲਾ ਰਹੀ ਹੈ ਜਾਣ ਕੇ।
ਤੇ ਮੈਂ ਜਾਣ ਕੇ ਕਿਉਂ ਕਹੂੰਗੀ? ਅੱਗੇ ਨਾ ਕਦੇ ਕਹਿਤਾ ਮੈਂ।
ਉਹ ਮੁੰਡੇ ਦੀ ਮਾਰੀ ਨਾ, ਸਾਰੀ ਗੱਲ ਦਾ ਮੈਨੂੰ ਪਤਾ ਵੀ ਤੇਰੀ ਕਿਹਦੇ ਨਾਲ ਗੱਲਬਾਤ ਆ, ਕਿਹਦੇ ਨਾਲ ਨਾ, ਪਰ ਮੈਂ ਜਾਣ ਕੇ ਸੱਚੀ ਸੱਚੀ ਮੁੱਚੀ ਦੇਖਣਾ ਚਾਹੁੰਦਾ ਸੀ ਵੀ ਗੱਲ ਕੀ ਆ।
ਚੱਲ ਠੀਕ ਆ, ਤੈਨੂੰ ਮੇਰੇ ਤੇ ਯਕੀਨ ਨਹੀਂ ਨਾ ਹੈਗਾ, ਤੂੰ ਆਪਣੀਆਂ ਅੱਖਾਂ ਨਾਲ ਦੇਖ ਲਈ ਫਿਰ ਹੁਣ। ਫਿਰ ਤਾਂ ਯਕੀਨ ਆ ਜਾਊਗਾ।
ਹਾਂ, ਮੈਂ ਆਪਦੀ ਅੱਖਾਂ ਦੇਖਣਾ ਚਾਹੁੰਦਾ ਕਿਰਾ।
ਚੱਲ ਠੀਕ ਆ, ਮੈਂ ਤੈਨੂੰ ਆਪੇ ਦੱਸੂੰਗੀ।
ਕੱਟ ਕਰੀ ਯਾਰ।
ਠੀਕ ਆ ਵੀਰੇ, ਜੇ ਤੈਨੂੰ ਮੇਰੇ ਤੇ ਨਹੀਂ ਯਕੀਨ ਨਾ, ਹੁਣ ਮੈਂ ਤੈਨੂੰ ਪ੍ਰੂਫ ਨਾਲ ਹੀ ਮਿਲੂੰਗੀ।
ਮੈਨੂੰ ਪ੍ਰੂਫ ਚਾਹੀਦਾ। ਜੇ ਉਹਨੇ ਐਵੇਂ ਹੀ ਕੀਤਾ ਹੋਇਆ ਨਾ ਤੇਰੇ ਨਾਲ, ਤਾਂ ਉਹਦੀਆਂ ਲੱਤਾਂ ਮੈਂ ਤੋੜੂੰਗਾ, ਨਾਲੇ ਘਰੋਂ ਬਾਹਰ ਕੱਢੂੰਗਾ। ਪਰ ਮੈਨੂੰ ਪ੍ਰੂਫ ਦੇ।
ਠੀਕ ਆ ਵੀਰੇ।
ਯਾਰ, ਇਹ ਗੱਲ ਤਾਂ ਨਹੀਂ ਹੋ ਸਕਦੀ ਵੀ ਚਾਚੇ ਨੇ ਐਡਾ ਵੱਡਾ ਉਹ ਕਰਿਆ ਹੋਊਗਾ, ਫਿਰ ਵੀ ਘਰ ਦੀ ਇੱਜ਼ਤ ਹੈ ਇਹ। ਕੁੜੀ ਝੂਠ ਬੋਲਦੀ ਹੋਊਗੀ ਜਾਣ ਕੇ ਉਹ ਮੁੰਡੇ ਮਗਰ ਲੱਗ ਕੇ। ਚੱਲ ਬਾਕੀ ਮੈਂ ਪ੍ਰੂਫ ਨੂੰ ਤਾਂ ਕਹਿ ਦਿੱਤਾ।
ਆਏ ਹਾਏ ਹਾਏ, ਬਣ ਗਿਆ ਓਏ 24 ਸਾਲ ਦਾ ਮੁੰਡਾ। ਅੱਜ ਤਾਂ ਫਿਰ ਕਿਹਾ ਚਾਹ ਲੈ ਕੇ ਆਉਂਦੇ, ਮੈਂ ਪਿਆਉਣਾ ਇਹਨੂੰ ਅੱਜ ਚਾਹ।
I got
ਲਵੂ, ਓ ਲਵੂ, ਲਵੂ ਓਏ।
ਹਾਂ ਚਾਚਾ।
ਚਾਹ ਨਹੀਂ ਬਣਾਈ ਮੇਰੀ?
ਚਾਹ ਬਣੀ ਜਾਂਦੀ ਹੈ ਬਸ।
ਚਾਹ ਇੰਨਾ ਟਾਈਮ ਚਾਹ ਨੂੰ?
ਧਰੀ ਹੋਈ ਆ ਚਾਚਾ ਚਾਹ ਮੈਂ।
ਮੈਂ ਕੀ ਤੇਰੇ ਛਾਟ ਮਾਰਦਾ?
ਚਾਚਾ, ਸ਼ਰਮ ਕਰ ਲੈ ਮਾੜੀ ਮੋਟੀ, ਭਤੀਜੀ ਆ ਤੇਰੀ ਮੈਂ।
ਸ਼ਰਮ ਸ਼ਰਮ ਤੈਂ ਕਰੀ ਤੀ ਜਦੋਂ ਬਾਹਰੇ ਲੋਕਾਂ ਨਾਲ ਖੇ ਖਾਂਦੀ ਫਿਰਦੀ ਤੀ। ਨਾਲੇ ਮੈਂ ਤੈਨੂੰ ਕਿੰਨੀ ਵਾਰੀ ਕਹਿਤਾ ਵੀ ਘਰ ਦੀ ਕੰਧ ਘਰ ਚ ਡਿੱਗ ਜੇ, ਤੂੰ ਵਧੀਆ ਕੋਈ ਗੱਲ ਹੀ ਨਹੀਂ ਹੈਗੀ।
ਚਾਚਾ, ਮਾੜੀ ਮੋਟੀ ਤਾਂ ਸ਼ਰਮ ਕਰ ਲੈ, ਮਰੇ ਹੋਏ ਆਪਦੇ ਭਰਾ ਦੀ ਸ਼ਰਮ ਕਰ ਲੈ।
I got nightmares in my head, I fear that the
ਅੱਜ ਕੱਲ੍ਹ ਤਾਂ ਸਾਰੇ ਬੈਰੀਆਂ ਵਰਗੀ ਲੱਗਣ ਲੱਗ ਗਏ। ਬਾਕੀ ਕੋਈ ਗੱਲ ਨਹੀਂ, ਰਹਿਣਾ ਤਾਂ ਮੈਂ ਵੀ ਉਰੀ ਆ। ਚੱਲ ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ।
ਚਾਚਾ, ਦੁੱਧ।
ਦੁੱਧ ਕਿਹੜੇ ਟਾਈਮ ਲਾ ਗਿਆ ਇਹ?
ਨਵ ਨੇ ਭੇਜਿਆ।
ਹੈ?
ਨਵ ਨੇ। ਵੈਸੇ ਤੀ ਪੜਲਾ, ਗਰਮ ਆ, ਗਰਮ ਹੈ।
ਖਸਮ ਗਰਮੇ ਬਹੁਤ ਲਈ ਬੈਠਾ ਦੁੱਧ ਨੂੰ। ਤੂੰ ਪੀਏਗਾ?
ਨਾ।
ਬਹਿ ਜਾ।
ਕੋਈ ਨਾ, ਪੀ ਲਾ, ਗਲਾਸ ਲੈ ਜੂ।
ਉਹ ਕੋਈ ਨਾ, ਫਿਰ ਫੜਾ ਦੂੰ ਗਲਾਸ ਮੈਂ।
ਚੰਗਾ, ਪੀ ਲਾ।
ਹੁਣ ਪਿਆ ਕੀ ਜਾਏਗਾ?
ਪੀ ਲਾ।
ਫਿਰ ਤੂੰ ਵਗ ਜਾ, ਮੈਂ ਪੀ ਲੂੰਗਾ।
ਲੈ ਵਗ ਜਾਊ, ਮੈਂ ਕਿੱਧਰ ਚੁੰਡੀਆਂ ਵੜਦਾ।
ਕਿੱਥੇ ਨਾਲੇ ਕਿੱਥੇ ਰਹਿਣਾ ਸਾਰਾ ਦਿਨ ਤੂੰ? ਘਰੇ ਕੋਲੇ ਵੜ ਜਾ ਕਰ।
ਕਰੀ ਤਾਂ ਹੈਗਾ, ਹੁਣ ਤੇਰੇ ਵਾਸਤੇ ਦੁੱਧ ਲੈ ਕੇ ਆਇਆ। ਅੱਜ ਤਾਂ ਤਾਰੀਫ ਕਰਦੇ ਮੇਰੀ ਵੀ ਤੇਰੇ ਵਾਸਤੇ ਦੁੱਧ ਲੈ ਕੇ ਆਇਆ।
ਮੈਂ ਤਾਂ ਤੂੰ ਸਿਆਣਾ। ਮੇਰੀ ਗੱਲ ਸੁਣ, ਨਾਲੇ ਉੱਥੇ ਕਰਾ ਲਾ ਬਾਹਰੇ, ਕਹਿੰਦਾ ਐਡਮਿਸ਼ਨ ਮੈਂ ਉੱਥੇ ਰਿਹਾ ਕਰੂੰਗਾ ਹੋਸਟਲ ਚ, ਪਤਾ ਨੀ ਕਿੱਥੇ ਕਹਿੰਦਾ ਸੀ ਤੂੰ, ਕਹਿੰਦਾ ਉੱਥੇ ਰਹਿ ਜਾ ਕਰ, ਉਰੇ ਰੋਜ਼ ਰੋਜ਼ ਪਿੰਡ ਕਿਰਾਇਆ ਫੂਕੀ ਜਾਂਦਾ ਗਾ।
ਦੁੱਧ ਤਾਂ ਪੀ ਚਾਚੇ, ਸਾਰਾ ਕੁਛ ਕਰਾ ਲਾਂਗੇ। ਚੱਲ ਮੈਂ ਜਾਨਾ।
ਹਾਂ ਠੀਕ ਆ, ਕੋਈ ਨਾ। ਤੂੰ ਤਾਂ ਰਾਹ ਦਾ ਰੋੜਾ ਮਰ ਜਾ ਕਿਸੇ ਪਾਸੇ, ਇਹੀ ਵਗ ਜੇ ਨਾ ਸਾਰੇ ਰਸਤੇ ਖੁੱਲ ਜਾ। ਚਲ।
ਚਾਚਾ ਉੱਠੇ ਹੀ ਨਹੀਂ। ਚਾਚਾ, ਹਾਂ ਕੀ? ਚਾਚਾ, ਚਾਚਾ, ਵੀਰੇ।
ਕੀ ਹੋ ਗਿਆ ਨਾ ਵਾ?
ਚਾਚੇ ਨੂੰ ਹੋ ਗਿਆ।
ਓ ਚਾਚੇ, ਚਾਚੇ,
ਹੁਣ ਕੀ ਕਰੀਏ?
ਚਾਚੇ, ਕੀ ਹੋ ਗਿਆ ਤੈਨੂੰ?
ਵੀਰੇ, ਚਾਚਾ ਤਾਂ ਆਪਾਂ ਨੂੰ ਛੱਡ ਕੇ ਚਲਾ ਗਿਆ।
ਚਲ ਕੋਈ ਨਾ।